ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦਿਆਂ ਸਰਹੱਦੀ ਪਿੰਡ ਡੱਗ ਵਿਖੇ ਰੰਜਿਸ਼ ਨੂੰ ਲੈ ਕੇ ਘਰ ਚੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕਰਨ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਮਾਤਾ ਸੱਤੋ ਨੇ ਦੋਸ਼ ਲਗਾਉਂਦਿਆਂ ਹੋਇਆਂ ਦੱਸਿਆ ਕਿ ਬੀਤੀ ਦਿਨੀ ਰੰਜਿਸ਼ ਤਹਿਤ ਸੋਨੂ, ਭੁੱਲਰ, ਲਖਵਿੰਦਰ ਸਿੰਘ ਤੇ ਹੋਰਨਾਂ ਨੇ ਉਹਨਾਂ ਦੇ ਪੁੱਤਰ ਉੱਪਰ ਕਤਲ ਦਾ ਝੂਠਾ ਪਰਚਾ ਦਰਜ ਕਰਵਾ ਦਿੱਤਾ ਗਿਆ ਸੀ। ਮੇਰਾ ਸਾਰਾ ਪਰਿਵਾਰ ਘਰ ਤੋਂ ਬਾਹਰ ਰਹਿ ਰਿਹਾ ਹੈ ਤੇ ਮੈਂ ਇੱਥੇ ਇਕੱਲੀ ਹੀ ਰਹਿ ਰਹੀ ਹਾਂ। ਬੀਤੀ ਦਿਨੀ ਮੈਂ ਆਪਣੀ ਧੀਆਂ ਨੂੰ ਮਿਲਣ ਗਈ ਸੀ ਤਾਂ ਮੇਰੀ ਗੈਰ ਹਾਜ਼ਰੀ ਵਿੱਚ ਸੋਨੂ, ਭੁੱਲਰ, ਲਖਵਿੰਦਰ ਤੇ ਨਾਲ ਹੋਰ ਅਣਪਛਾਤੇ ਵਿਅਕਤੀਆਂ ਨੇ ਸਾਡੇ ਘਰ ਦੀ ਬਾਰੀ ਤੋੜ ਕੇ ਅੰਦਰ ਦਾਖਲ ਹੋ ਕੇ ਘਰ ਦਾ ਕੀਮਤੀ ਸਮਾਨ, ਜਿਸ ਵਿੱਚ ਸੋਨੇ ਦੇ ਗਹਿਣੇ, ਪੰਦਰਾਂ ਕੁਇੰਟਲ ਕਣਕ, ਇਨਵਰਟਰ, ਬੈਂਟਰਾ ਤੇ ਅਲਮਾਰੀ ਤੇ ਪੇਟੀਆਂ ਵਿੱਚ ਪਏ ਸਾਰੇ ਕੱਪੜੇ ਤੇ ਹੋਰ ਕੀਮਤੀ ਸਮਾਨ ਕਰੀਬ ਦੋ ਲੱਖ ਦਾ ਚੋਰੀ ਕਰਕੇ ਲੈ ਗਏ ਹਨ। ਇਸ ਸੰਬੰਧੀ ਥਾਣਾ ਭਿੰਡੀ ਸੈਦਾਂ ਵਿਖੇ ਸੂਚਨਾ ਦਿੱਤੀ ਗਈ। ਇਸ ਸੰਬੰਧੀ ਦੂਜੇ ਧਿਰ ਦੇ ਸੋਨੂ, ਲਖਵਿੰਦਰ, ਭੁੱਲਰ ਤੇ ਉਕਤ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਅਸੀਂ ਕੋਈ ਚੋਰੀ ਨਹੀਂ ਕੀਤੀ। ਉਹਨਾਂ ਦੇ ਪਰਿਵਾਰ ਤੇ ਕਤਲ ਦਾ ਪਰਚਾ ਹੋਣ ਕਰਕੇ ਸਾਡੇ ਉੱਪਰ ਝੂਠੇ ਦੋਸ਼ ਲਗਾਏ ਜਾ ਰਹੇ ਹਨ।
ਜੀ ਪਿੰਡ ਪਿੰਡ ਕਿਹੜਾ ਜੀ?
ਮੇਰਾ ਸੱਤੋ। ਡੱਗ।
ਕੀ ਮਸਲਾ ਜਿਹੜਾ ਕਹਿਣ ਡਏ ਤੁਸੀਂ ਅੱਜ ਤੁਹਾਡੇ ਘਰ ਚੋਰੀ?
ਇਹ ਮਸਲਾ ਸਾਡਾ, ਉਹਨਾਂ ਸਮਾਨ ਕੱਢਿਆ ਹੈ ਬਾਰੀ ਬੂਹਾ ਭੰਨ ਕੇ।
ਹੂੰ। ਹੂੰ।
ਇੱਕ ਲਖਵਿੰਦਰ ਏ, ਇੱਕ ਭੁੱਲਰ, ਇੱਕ ਸੋਨੂ।
ਹੂੰ। ਹੂੰ। ਹੂੰ।
ਉਹ ਨਿਸ਼ਾਨ ਕੱਲਿਆਲ ਤੋਂ ਹੈ।
ਇੱਕ ਹਾਂਜੀ।
ਇਹਨਾਂ ਨੇ ਆਣ ਕੇ ਸਮਾਨ ਸਾਡਾ ਸਾਰਾ ਲੈ ਗਏ ਨੇ, ਅੰਦਰੋਂ ਬਾਹਰੋਂ ਅੱਧੇ ਤੋਲੇ ਵਾਲੀਆਂ, ਇਨਵਰਟਰ
ਹੂੰ। ਹੂੰ।
ਤੇ ਬੈਂਟਰਾ, ਪੰਦਰਾਂ ਕੁਇੰਟਲ ਕਣਕ ਵੀ ਲੈ ਗਏ ਨੇ, ਨਵਾਰੀ ਲੀੜਿਆਂ ਦੇ, ਪੇਟੀ ਰਜਾਈਆਂ ਦੀ, ਸਾਰਾ ਸਮਾਨ ਉਹਨਾਂ ਨੇ, ਕੌਲੀਆਂ, ਭਾਂਡਾ ਕੋਈ ਨਹੀਂ।
ਹੋਰ?
ਉਹਨਾਂ ਆਖਿਆ ਭਾਂਡੇ ਅਸੀਂ ਤੁਹਾਨੂੰ ਕੋਈ ਚੀਜ਼ ਨਹੀਂ ਰਹਿਣ ਦੇਣੀ।
ਤਾਂ ਤੁਹਾਡੀ ਕੋਈ ਉਹਨਾਂ ਕੋਲ ਲੜਾਈ ਚੱਲਦੀ ਪੁਰਾਣੀ ਕੋਈ?
ਪੁਰਾਣੀ ਮੇਰਾ ਪੋਤਰਾ ਗਿਆ ਸੀ ਤੇ ਉਹਨਾਂ ਦਾਤਰ ਮਾਰਿਆ ਮੱਥੇ ਤੇ, ਮਤਲਬ ਪਰਚੇ ਬਣ ਗਏ ਨੇ।
ਹੂੰ। ਹੂੰ। ਅੱਛਾ। ਹੂੰ।
ਉਹਨਾਂ ਨੇ ਕੁੱਤੀ ਮਾਰ ਕੇ ਪਾ ਦਿੱਤੀ।
ਹੂੰ।
ਹੁਣ ਬੰਦਾ ਜਗ੍ਹਾ ਤੇ ਮਰਿਆ ਹੈ।
ਹੂੰ ਹੂੰ।
ਮੇਰੇ ਪੁੱਤਾਂ ਨੂੰ ਪਤਾ ਨਹੀਂ, ਉਹ ਵੀ ਇਹਨਾਂ ਤੇ ਧਰਨਾ ਲਾ ਕੇ ਪਰਚੇ ਬਣਾ ਦਿੱਤੇ ਨੇ।
ਅੱਛਾ।
ਇਹਨਾਂ ਨੇ ਬਹੁਤ ਸਾਡੇ ਨਾਲ ਧੱਕਾ ਕੀਤਾ ਹੈ।
ਹੂੰ। ਤੁਸੀਂ ਉਦੋਂ ਦੇ ਘਰ ਰਹਿਣ ਡੇ ਜੇ ਕਿ ਨਹੀਂ ਰਹਿਣ ਦੇ? ਘਰ ਕੌਣ ਰਹਿੰਦਾ ਤੁਹਾਡੇ ਚੋਂ?
ਮੈਂ ਰਹਿੰਦੀ ਹਾਂ ਘਰ।
ਤੇ ਬਾਕੀ ਜੀ ਜਿਹੜੇ ਤੁਹਾਡੇ ਉਹ?
ਉਹ ਨਹੀਂ ਘਰ ਰਹਿੰਦੇ, ਜੋ ਪਰਚੇ ਹੀ ਉਹਨਾਂ ਤੇ ਕਰ ਦਿੱਤੇ ਨੇ।
ਹੂੰ। ਤੇ ਹੁਣ ਇਹ
ਉਹ ਧਰਨਾ ਲਾ ਕੇ ਪਰਚੇ ਕੀਤੇ ਨੇ।
ਉਹ ਕਿੱਥੇ ਰਹਿੰਦੇ ਆ?
ਬਾਹਰ ਫਰਾਰ ਹੀ ਆ।
ਉਹ ਰਹਿੰਦੇ ਨੇ ਬਾਹਰ ਹੀ।
ਤੇ ਕਿੰਨੀ ਤਰੀਕ ਦੀ ਗੱਲ ਹੈ?
ਆ ਜਿਹੜੀ ਇਹ ਛੇ ਤਰੀਕ ਦੀ ਹੈ।
ਹੂੰ। ਅੱਛਾ, ਉਸ ਟਾਈਮ ਤੇ ਤੁਸੀਂ ਘਰ ਹੋ ਕਿ ਨਹੀਂ ਜਦੋਂ?
ਨਹੀਂ, ਅਸੀਂ ਨਹੀਂ ਘਰ, ਮੈਂ ਧੀਆਂ ਉਤਰ ਗਈ ਹਾਂ।
ਅੱਛਾ।
ਕਿੰਨਾ ਕੁ ਸਮਾਨ ਚੋਰੀ ਹੋਇਆ?
ਹੋ ਗਿਆ ਸਮਾਨ ਬੜਾ, ਦੋ ਲੱਖ ਦਾ ਹੀ ਹੋਣਾ ਹੈ ਸਮਾਨ, ਜਾਂ ਅੱਧੇ ਤੋਲੇ ਵਾਲੀਆਂ, ਪੰਦਰਾਂ ਕੁਇੰਟਲ ਕਣਕ, ਨਬਾਰੀ ਲੀੜਿਆਂ ਦੀ ਭਰੀ ਸੀ, ਪੇਟੀ ਚੋਂ ਵੀ ਭਾਂਡਾ ਕੋਈ ਨਹੀਂ ਉਹਨਾਂ ਰਹਿਣ ਦਿੱਤਾ।
ਅੱਛਾ।
ਦਰਖਾਸਤ ਦਿੱਤੀ ਥਾਣੇ ਤੋਂ?
ਆਹ ਰਾਤੀ ਦਿੱਤੀ ਕੱਲ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਸਾਡਾ ਥਾਣਾ ਭਿੰਡੀ ਪੈਂਦਾ।
ਕੋਈ ਆਇਆ ਪੁਲਿਸ ਵਾਲੇ ਆਏ ਕੋਈ?
ਪੁਲਿਸ ਵਾਲੇ ਆਏ ਨੇ, ਮੌਕਾ ਵੇਖ ਗਏ ਨੇ।
ਕੀ ਮੰਗ ਕਰਦੇ?
ਅੱਛਾ, ਕੀ ਮੰਗ ਕਰਦੇ ਜੇ?
ਤਾਂ ਇਹ ਹੁਣ ਇਹ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ।
ਇਹਨਾਂ ਤੇ, ਜਿੱਦਾਂ ਇਹਨਾਂ ਨੂੰ ਹੁਣ ਸਾਡੇ ਤੇ ਇਹਨਾਂ ਨਜਾਇਜ਼ ਪਰਚੇ ਕਿਉਂ ਕਰਾਏ ਨੇ?
ਉਸੇ ਰੰਜਿਤ ਤਹਿਤ ਤੁਹਾਡੇ ਤੱਕ ਘਰ ਲੁੱਟਿਆ ਗਿਆ ਵਾ?
ਹਾਂਜੀ, ਇਹਨਾਂ ਨੇ ਬਹੁਤ ਧੱਕਾ ਕੀਤਾ ਸਾਡੇ ਨਾਲ। ਤੁਸੀਂ ਇੱਕ ਜੋਗਾ ਹੈ ਬੇਸ਼ੱਕ ਇੱਕ ਉਹ ਤੇ ਇੱਕ।
ਨਾਮ ਭੁੱਲਰ ਸਿੰਘ ਜੀ, ਮੇਰਾ ਛਾਨਕ ਕਲਿਆਲ ਪਿੰਡ ਜੀ।
ਹਾਂ।
ਤੁਹਾਡੇ ਦੋਸ਼ ਲੱਗੇ ਚੋਰੀ ਦੇ ਲਾਏ ਪਰਿਵਾਰ ਨੇ, ਕੀ
ਸੱਤੋ ਨੇ
ਹਾਂਜੀ, ਉਹ ਝੂਠਾ
ਕਹਿਣਾ ਜੀ?
ਸੱਤੋ ਨੇ।
ਲਾਉਂਦੇ ਆ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੇਰੇ ਭਰਾ ਦਾ ਨਾ ਕਤਲ ਕਰਤਾ, ਇਹ ਮੇਲੇ 'ਤੇ ਗਿਆ ਸੀਗਾ।
ਹੂੰ।
ਅਤੇ ਇਹ ਹੁਣ ਝੂਠਾ ਨਾਂ ਲਾਉਂਦੇ ਆ ਵੀ ਚੋਰੀ ਮੁਕੱਦਮਾ ਬਰਾਬਰ ਕਰਦੇ ਵੀ ਇਹਨਾਂ ਝੂਠਾ ਨਾਂ ਲਾਉਂਦੇ ਆ ਮੇਰਾ।
ਹੂੰ। ਹੂੰ।
ਬਹੁਤੀ ਗੱਲ ਹੈ, ਸਹੁੰ ਤਿਉਹਾਰ ਮੈਂ ਦੇਣ ਨੂੰ ਤਿਆਰ ਹਾਂ।
ਹੂੰ।
ਜਿੱਥੇ ਵੀ ਜੇ ਮੈਂ ਕਿਤੇ ਚੋਰੀ ਕੀਤੀ, ਮੈਨੂੰ ਕਿਤੇ ਵੀ ਖੜਨ ਦੀ ਇਹ ਖੜ ਸਕਦੇ ਨੇ। ਮੈਂ ਕੋਈ ਚੋਰੀ ਨਹੀਂ ਕੀਤੀ, ਕੁਝ ਨਹੀਂ ਕੀਤਾ,
ਜਿਨ੍ਹਾਂ ਜਿਨ੍ਹਾਂ ਬੰਦਿਆਂ ਦੇ ਨਾਂ ਲੱਗਣ ਡੇ, ਇਹਨਾਂ 'ਚੋਂ ਕੋਈ ਵੀ ਨਹੀਂ ਹੈਗਾ ਉਹਨਾਂ 'ਚ?
ਕੋਈ ਵੀ ਨਹੀਂ ਹੈਗਾ। ਇਹ ਚਾਚੇ ਦਾ, ਮੈਂ ਵੀ ਇਹਨਾਂ ਦੀ ਸਹੁੰ ਦੇ ਦਿੰਦਾ। ਬਹੁਤੀ ਗੱਲ ਹੈ।
ਹੂੰ।
ਐਵੇਂ ਇਹ ਝੂਠਾ ਨਾਂ ਲਾਈ ਜਾਂਦੇ ਆ। ਇਹ ਹੁਣ ਵਜਣ ਦੇ ਕਰਕੇ ਪਰਚਾ ਦਰਜ ਕਰਵਾਉਂਦੇ ਆ ਜਾਣ ਬੁੱਝ ਕੇ ਵੀ ਇਹ ਝੂਠਾ ਨਾਂ ਲਾਉਂਦੇ ਆ। ਕੋਈ ਅਸੀਂ ਚੋਰੀ ਨਹੀਂ ਕੀਤੀ, ਕੁਝ ਨਹੀਂ ਕੀਤਾ, ਐਵੇਂ ਝੂਠ ਬੋਲਦੇ ਆ ਸਾਰਾ ਕੁਝ।